ਪੈਰਾਂ ਨਾਲ ਪੇਂਟਿੰਗ ਕਰਦਾ, ਫੁੱਟ ਆਰਟਿਸਟ ਹੈਗਾ ਤੇ ਸਾਈਕਲਿੰਗ ਕਰਦਾ, ਤੇ ਹੁਣ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮੈਂ ਹੁਣ ਤੀਰ ਅੰਦਾਜ਼ੀ ਕਰ ਰਿਹਾ।
ਹੂੰ
ਨੈਸ਼ਨਲ 'ਚ ਪਿਛਲੇ ਸਾਲ ਦਸੰਬਰ 'ਚ ਪਹਿਲੀ ਵਾਰ ਪਾਰਟੀਸਪੇਟ ਕੀਤਾ ਸੀਗਾ 50 ਮੀਟਰ ਪੈਰਾ ਆਰਚਰੀ ਦੇ ਵਿੱਚ, ਤੇ ਬੜੀ ਖੁਸ਼ੀ ਹੁੰਦੀ ਹੈ ਕਿ ਤੁਹਾਨੂੰ ਗੁਰੂ ਸਾਹਿਬ ਨੇ ਇੰਨੀ ਹਿੰਮਤ, ਇੰਨਾ ਬਲ ਬਖਸ਼ਿਆ ਹੋਵੇ ਕਿ ਤੁਸੀਂ ਚੱਲਣ ਜੋਗੇ ਜ਼ਰੂਰ ਤੁਹਾਨੂੰ ਬਣਾਇਆ ਹੋਵੇ।
ਜੀ। ਹੂੰ
ਮੈਨੂੰ ਇਸ ਚੀਜ਼ ਦਾ ਹਮੇਸ਼ਾ ਮਾਣ ਹੁੰਦਾ ਕਿ ਗੁਰੂ ਸਾਹਿਬ ਨੇ ਇੱਕ ਆਪਦੀ ਸਿੱਖੀ ਬਖਸ਼ੀ ਤੇ ਦੂਸਰਾ ਬਲ ਬਖਸ਼ਿਆ ਚੰਗੇ ਰਸਤਿਆਂ ਤੇ ਚੰਗੇ ਰਾਹਾਂ ਤੇ ਚੱਲਣ ਦਾ। ਮੈਂ ਬੜਾ ਖੁਸ਼ਕਿਸਮਤ ਹੈ ਕਿ ਮੈਨੂੰ ਇੱਦਾਂ ਦੇ ਮੇਰੇ ਮਾਪਿਓ ਮਿਲੇ ਕਿ ਜਿਨ੍ਹਾਂ ਨੇ ਮੈਨੂੰ ਨਹੀਂ ਛੱਡਿਆ ਹੈਗਾ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਜਦੋਂ ਵੀ ਕੋਈ ਡਿਫਰੈਂਟ ਏਬਲਡ ਬੱਚਾ ਜਨਮ ਲੈਂਦਾ ਤਾਂ ਸੋਚ ਲਿਆ ਜਾਂਦਾ ਕਿ ਜਾਂ ਤਾਂ ਇਹਨੂੰ ਛੱਡ ਦਿੱਤਾ ਜਾਵੇ ਤੇ ਜਾਂ ਇਹਨੂੰ ਪਿੰਗਲਵਾੜੇ ਜਾਂ ਕਿਤੇ ਹੋਰ ਇਹਨੂੰ ਛੱਡ ਆਈਏ।
ਹੂੰ ਹੂੰ।
ਉਤਾਰ ਚੜਾਅ ਤੁਹਾਡੀ ਜ਼ਿੰਦਗੀ 'ਚ ਆਉਂਦੇ ਰਹਿਣ, ਮੈਂ ਇਹ ਨਹੀਂ ਕਹੂੰਗਾ ਵੀ ਨਾ ਆਉਣ, ਪਰ ਹਾਂ, ਪਰਮਾਤਮਾ ਉਹਨਾਂ ਨੂੰ ਝੱਲਣ ਦੀ ਤੁਹਾਨੂੰ ਤਾਕਤ ਜ਼ਰੂਰ ਬਖਸ਼ੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਉਹ ਸ਼ਬਦ ਸੁਣੇ ਹੋਣਗੇ, ਬੇਸ਼ਿਕਵੇ ਨੇ ਜਿਹੜੇ ਬਹਿ ਕੇ ਕਰਦੇ ਗਿਲਾ ਮੁਕੱਦਰਾਂ ਦਾ। ਇਹਨਾਂ ਸਾਰੇ ਸ਼ਬਦਾਂ ਨੂੰ ਇੱਕ ਕਿਨਾਰੇ ਤੇ ਇੱਕ ਨੁੱਕਰ ਤੇ ਰੱਖਣ ਵਾਲੇ ਅੱਜ ਉਸ ਇਨਸਾਨ ਦੇ ਤੁਹਾਨੂੰ ਰੂਬਰੂ ਕਰਵਾਉਣ ਲੱਗੇ ਹਾਂ ਜਿਨ੍ਹਾਂ ਦਾ ਨਾਮ ਜੋਗਿੰਦਰ ਸਿੰਘ, ਪੈਰਾ ਆਰਚਰੀ ਦੇ ਸਟਾਰ ਨੇ ਤੇ ਹੱਥਾਂ ਤੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਚਾਹੇ ਵਾਂਝਾ ਰੱਖਿਆ, ਪਰ ਅੰਦਰ ਐਸਾ ਬੂਸਟ ਭਰਿਆ, ਐਸੀ ਉਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ, ਥੱਕਦੇ ਨਹੀਂ, ਅੱਕਦੇ ਨਹੀਂ ਤੇ ਹਰ ਇੱਕ ਗਰਾਊਂਡਾਂ ਦਾ ਸ਼ਿੰਗਾਰ ਬਣੇ ਰਹਿੰਦੇ ਨੇ ਤੇ ਜਿਨ੍ਹਾਂ ਨੇ ਲੰਮਾ ਸਮਾਂ ਮਿਹਨਤ ਕਰਕੇ ਆਪਦਾ ਨਾਂ ਦੁਨੀਆ ਤੇ ਰੋਸ਼ਨ ਕੀਤਾ। ਬਾਈ ਜੋਗਿੰਦਰ ਉਹਨਾਂ ਦੇ ਤੁਹਾਨੂੰ ਰੂਬਰੂ ਕਰਾਉਣੇ। ਬਾਈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ।
ਵਾਹਿਗੁਰੂ ਜੀ ਕੀ ਫਤਿਹ। ਜੋਗਿੰਦਰ ਬਾਈ, ਮਹਾਰਾਜ ਦੀ ਏਡੀ ਕਿਰਪਾ ਵੀ ਪ੍ਰਮਾਤਮਾ ਨੇ ਜੇ ਹੱਥ ਨਹੀਂ ਦਿੱਤੇ ਤਾਂ ਗੁਰਸਿੱਖੀ ਸਾਂਭੀ ਆ।
ਹਾਂਜੀ, ਮੈਨੂੰ ਲੱਗਦਾ ਕਿ ਗੁਰਸਿੱਖੀ ਜੀਵਨ ਦੀ ਸਾਂਭ ਸੰਭਾਲ ਜਾਂ ਸਾਡਾ ਇੱਕ ਸਿੱਖ ਪਰਿਵਾਰ 'ਚ ਜਨਮ ਹੋਣਾ, ਇਹ ਵੀ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਤੋਂ ਬਗੈਰ ਸੰਭਵ ਨਹੀਂ ਹੈਗਾ।
ਹੂੰ
ਤੇ ਉਹਨਾਂ ਦੇ ਲਿਖੇ ਹੋਏ ਜੋ ਚੀਜ਼ਾਂ, ਜੇ ਉਹ ਲੇਖ ਉਹ ਲਿਖਦੇ ਆ, ਜਿਵੇਂ ਉਹਨਾਂ ਨੂੰ ਚੰਗਾ ਲੱਗਦਾ ਹੈਗਾ, ਉੱਦਾਂ ਉਹ ਸਾਡੇ ਜੀਵਨ ਦੇ ਵਿੱਚ ਵਾਪਰਦਾ।
ਹਾਂ, ਪਾਤੜਾਂ ਤੋਂ ਆ ਬਾਈ ਜੀ
ਹਾਂਜੀ ਹਾਂਜੀ, ਮੈਂ ਪਾਤੜਾਂ ਸ਼ਹਿਰ ਦਾ ਰਹਿਣ ਵਾਲਾ ਤੇ ਥੋੜ੍ਹੇ ਟਾਈਮ ਤੋਂ ਇੱਥੇ ਪਟਿਆਲੇ ਰਹਿ ਰਹੇ ਹਾਂ ਗੇਮ ਕਰਕੇ।
ਜੀ? ਹਾਂ ਬਾਈ, ਕਿਹੜੇ ਕਿਹੜੇ ਗੇਮਾਂ 'ਚ ਮੱਲਾਂ ਮਾਰ ਲਈਆਂ ਤੁਸੀਂ?
ਹਾਂਜੀ ਹਾਂਜੀ, ਮੈਂ ਸਟਾਰਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਮਤਲਬ ਨਾਲ ਪੈਰਾਂ ਨਾਲ ਪੇਂਟਿੰਗ ਕਰਦਾ, ਫੁੱਟ ਆਰਟਿਸਟ ਹੈਗਾ ਅਤੇ ਸਾਈਕਲਿੰਗ ਕਰਦਾ, ਅਤੇ ਹੁਣ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈਗੀ ਹੈ ਕਿ ਜੋ ਅਸਤਰ ਸ਼ਸਤਰ ਸਾਡੇ ਧਰਮ ਦੇ ਵਿੱਚ, ਸਾਡੀ ਸਿੱਖੀ ਦੇ ਵਿੱਚ ਗੁਰੂਆਂ ਨੇ ਹਮੇਸ਼ਾ ਅਸਤਰਾਂ ਸ਼ਸਤਰਾਂ ਨੂੰ ਨਾਲ ਰੱਖਿਆ ਅਤੇ ਹਮੇਸ਼ਾ ਉਹਨਾਂ ਨੂੰ ਫਸਟ ਪ੍ਰੈਫਰੈਂਸ ਦਿੱਤੀ ਆ, ਅਤੇ ਉਸੇ ਨੂੰ ਧਿਆਨ 'ਚ ਰੱਖਦੇ ਹੋਏ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮੈਂ ਹੁਣ ਤੀਰ ਅੰਦਾਜ਼ੀ ਕਰ ਰਿਹਾ ਅਤੇ ਨੈਸ਼ਨਲ 'ਚ ਪਿਛਲੇ ਸਾਲ ਦਸੰਬਰ 'ਚ ਪਹਿਲੀ ਵਾਰ ਪਾਰਟੀਸਪੇਟ ਕੀਤਾ ਸੀਗਾ 50 ਮੀਟਰ ਪੈਰਾ ਆਰਚਰੀ ਦੇ ਵਿੱਚ, ਅਤੇ ਬੜੀ ਖੁਸ਼ੀ ਹੁੰਦੀ ਹੈ ਕਿ ਤੁਹਾਨੂੰ ਗੁਰੂ ਸਾਹਿਬ ਨੇ ਇੰਨੀ ਹਿੰਮਤ, ਇੰਨਾ ਬਲ ਬਖਸ਼ਿਆ ਹੋਵੇ ਕਿ ਤੁਸੀਂ ਚੱਲਣ ਜੋਗੇ ਜ਼ਰੂਰ ਤੁਹਾਨੂੰ ਬਣਾਇਆ ਹੋਵੇ।
ਹੂੰ ਜੀ, ਹਾਂ, ਨਾਲ ਰੱਖਣ ਵਾਸਤੇ ਕਿਹਾ। ਬਿਲਕੁਲ। ਹਾਂ ਹਾਂ ਜੀ। ਹੂੰ ਹੂੰ ਹਾਂ।
ਅਤੇ ਮੈਨੂੰ ਇਸ ਚੀਜ਼ ਦਾ ਹਮੇਸ਼ਾ ਮਾਣ ਹੁੰਦਾ ਕਿ ਗੁਰੂ ਸਾਹਿਬ ਨੇ ਇੱਕ ਆਪਦੀ ਸਿੱਖੀ ਬਖਸ਼ੀ ਅਤੇ ਦੂਸਰਾ ਬਲ ਬਖਸ਼ਿਆ ਚੰਗੇ ਰਸਤਿਆਂ 'ਤੇ, ਚੰਗੇ ਰਾਹਾਂ 'ਤੇ ਚੱਲਣ ਦਾ।
ਜਦੋਂ ਬਾਈ ਸਕੂਲ ਟਾਈਮ 'ਚ ਪੜ੍ਹਦੇ ਹੁੰਦੇ ਸੀਗੇ ਤੁਸੀਂ, ਜਾਂ ਤੁਹਾਨੂੰ ਜਦੋਂ ਲੱਗਿਆ ਵੀ ਆਪਦੇ ਅੰਦਰਲੀ ਸਕਿੱਲਸ ਦਾ ਨਹੀਂ ਪਤਾ ਹੁੰਦਾ, ਉਦੋਂ ਐਂ ਮਨ ਉਦਾਸ ਹੁੰਦਾ ਸੀ ਵੀ ਮਹਾਰਾਜ ਨੇ ਵਾਂਝੇ ਰੱਖ ਲਏ ਆ?
ਜੀ ਜੀ। ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਜਦੋਂ ਕੋਈ ਵੀ ਡਿਫਰੈਂਟ ਏਬਲਡ ਬੱਚਾ ਘਰ 'ਚ ਪੈਦਾ ਹੁੰਦਾ, ਉਹਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਉਹ ਕਿਸੇ ਅੰਗ ਪੈਰ ਤੋਂ ਵਾਂਝਾ।
ਜੀ।
ਸਭ ਤੋਂ ਪਹਿਲਾਂ ਉਹਨੂੰ ਫੇਸ ਕਰਦੇ ਆ ਉਹਦੇ ਮਾਂ ਪਿਓ, ਉਹਦੇ ਪੇਰੈਂਟਸ, ਹੈ ਨਾ।
ਹੂੰ
ਅਤੇ ਮੈਂ ਬੜਾ ਖੁਸ਼ਕਿਸਮਤ ਆ ਕਿ ਮੈਨੂੰ ਇੱਦਾਂ ਦੇ ਮੇਰੇ ਮਾਂ ਪਿਓ ਮਿਲੇ ਕਿ ਜਿਨ੍ਹਾਂ ਨੇ ਮੈਨੂੰ ਨਹੀਂ ਛੱਡਿਆ ਹੈਗਾ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਜਦੋਂ ਵੀ ਕੋਈ ਡਿਫਰੈਂਟ ਏਬਲਡ ਬੱਚਾ ਜਨਮ ਲੈਂਦਾ ਤਾਂ ਸੋਚ ਲਿਆ ਜਾਂਦਾ ਕਿ ਜਾਂ ਤਾਂ ਇਹਨੂੰ ਛੱਡ ਦਿੱਤਾ ਜਾਵੇ ਅਤੇ ਜਾਂ ਇਹਨੂੰ ਪਿੰਗਲਵਾੜੇ ਜਾਂ ਕਿਤੇ ਹੋਰ ਇਹਨੂੰ ਛੱਡ ਆਈਏ, ਹੈ ਨਾ।
ਹੂੰ ਹੂੰ ਹਾਂ, ਸਾਂਭ ਸੰਭਾਈ ਨਹੀਂ ਵਾਸਤੇ।
ਸੋ ਪਰ ਮੈਨੂੰ ਇਸ ਗੱਲ ਦੀ ਬੜੀ ਹਮੇਸ਼ਾ ਤੋਂ ਮਾਣ ਵੀ ਹੈ ਅਤੇ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਕਿ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਮਾਂ ਪਿਓ ਨੇ ਮੇਰੀ ਬੜੀ ਵਧੀਆ ਅਤੇ ਬੜੀ ਸੋਹਣੀ ਸਿੱਖੀ ਸਰੂਪ ਦੇ ਨਾਲ ਰੱਖਦੇ ਹੋਏ ਮੇਰੀ ਪਰਵਰਿਸ਼ ਕੀਤੀ ਹੈਗੀ ਆ।
ਪਰਵਰਿਸ਼। ਹਾਂ। ਤੇ ਪਹਿਲੀ ਵਾਰੀ ਕਿੱਥੇ ਪਾਰਟੀਸਪੇਟ ਕੀਤਾ ਸੀ ਗੇਮਾਂ 'ਚ ਬਾਈ?
ਗੇਮਸ ਦੇ ਵਿੱਚ ਮੈਂ ਫਸਟ ਟਾਈਮ ਪਾਰਟੀਸਪੇਟ ਕੀਤਾ ਸੀ ਪੈਰਾ ਸਾਈਕਲਿੰਗ ਦੇ ਵਿੱਚ, ਚੰਡੀਗੜ੍ਹ ਸਟੇਟ ਚੈਂਪੀਅਨਸ਼ਿਪ ਸੀਗੀ 50 ਕਿਲੋਮੀਟਰ ਦੀ, ਅਤੇ ਉੱਥੇ ਸਾਡੇ ਰਾਕੇਸ਼ ਮਹਿੰਦਰਾ ਸਰ ਸੀ ਜੋ ਮੈਨੂੰ ਸਾਈਕਲਿੰਗ 'ਚ ਲੈ ਕੇ ਆਏ ਸੀਗੇ, ਅਤੇ ਉਹਨਾਂ ਦਾ ਮੈਨੂੰ ਬੜਾ ਸਪੋਰਟ ਰਿਹਾ।
ਹੂੰ ਜੀ। ਹੂੰ
ਅਤੇ ਉਸ ਤੋਂ ਬਾਅਦ ਉੜੀਸਾ ਦੇ ਵਿੱਚ 35 ਕਿਲੋਮੀਟਰ ਅਤੇ ਮਲੇਸ਼ੀਆ ਦੇ ਵਿੱਚ ਇੱਕ ਸਿਟੀ ਆ, ਉੱਥੋਂ ਸਿੰਗਾਪੁਰ ਤੱਕ ਅਸੀਂ 270 ਕਿਲੋਮੀਟਰ ਸਾਈਕਲ ਰਾਈਡ ਵੀ ਕੀਤਾ ਸੀਗਾ, ਅਤੇ ਨਾਲ ਹੀ 200 ਕਿਲੋਮੀਟਰ, 212 ਕਿਲੋਮੀਟਰ, 300 ਕਿਲੋਮੀਟਰ ਇਹ ਬਰੇਵੇ ਰਾਈਡਸ ਹੁੰਦੀਆਂ, ਅਤੇ ਇਹ ਵੀ ਕਾਫੀ ਅੱਛੇ ਸਮੇਂ ਦੇ ਨਾਲ ਕੰਪਲੀਟ ਕੀਤੀਆਂ।
ਜੀ। ਹਾਂ। ਹੂੰ
ਸੋ ਹੁਣ ਇਹੀ ਹੈਗਾ ਕਿ ਗੁਰੂ ਸਾਹਿਬ ਕਿਰਪਾ ਕਰਨ ਅਤੇ ਆਰਚਰੀ ਦੇ ਵਿੱਚੋਂ ਇੱਕ ਵਧੀਆ ਮੁਕਾਮ ਹਾਸਲ ਕਰਕੇ ਆਪਦੇ ਸਿੱਖੀ ਸਰੂਪ ਦਾ, ਆਪਦੇ ਸਟੇਟ ਦਾ, ਆਪਦੇ ਦੇਸ਼ ਦਾ, ਪੂਰੇ ਦੇਸ਼ ਦੇ ਵਿੱਚ ਨਾਮ ਰੋਸ਼ਨ ਕਰਨ ਦੀ ਇੱਕ ਇੱਛਾ ਹੈਗੀ ਆ।
ਨਾ ਉੱਚਾ ਕਰ। ਹਾਂ।
ਅਤੇ ਇੱਛਾ ਹਰੇਕ ਪਲੇਅਰ ਦੀ ਹੁੰਦੀ ਹੈ, ਪਰ ਮੈਨੂੰ ਲੱਗਦਾ ਕਿ ਉਹਦੇ ਨਾਲ ਨਾਲ ਸਾਡੇ ਅੰਦਰ ਇੱਕ ਹਾਰਡ ਵਰਕ, ਇੱਕ ਜਨੂੰਨ ਹੋਣਾ ਬਹੁਤ ਜ਼ਰੂਰੀ ਹੈਗਾ।
ਹੂੰ।
ਜੀ।
ਤੇ ਬਾਈ ਜੀ, ਪਹਿਲਾਂ ਆਪਾਂ ਗੱਲ ਕਰਕੇ ਹਟੇ ਸੀਗੇ ਵੀ ਬਹੁਤ ਘੱਟ ਲੋਕ ਨੇ ਜਿਹੜੇ ਦਰੁਸਤ ਹੋਣ ਦੇ ਬਾਵਜੂਦ ਵੀ ਇਸ ਫੀਲਡ 'ਚ ਆਉਂਦੇ ਨੇ ਜਾਂ ਮਿਹਨਤ ਤੋਂ ਬਹੁਤ ਹੱਥ ਛਡਾਉਂਦੇ ਨੇ, ਕਹਿ ਦਿੰਦੇ ਵੀ ਨਹੀਂ ਮਿਹਨਤ ਨਹੀਂ ਕਰਕੇ ਰਾਜੀ।
ਜੀ ਜੀ।
ਤੁਹਾਨੂੰ ਇਹੋ ਜਿਹੀ ਕਿਹੜੀ ਅੰਦਰਲੀ ਬੂਸਟ ਆ ਜਾਂ ਐਸਾ ਪੈਸ਼ਨ ਆ ਜਿਹੜਾ ਤੁਹਾਨੂੰ ਇਸ ਗੱਲ ਲਈ ਪ੍ਰੇਰਿਤ ਕਰਦਾ ਰਹਿੰਦਾ ਵੀ ਆਹ ਵੀ ਕੰਮ ਕਰ ਲੈ ਤੇ ਆਹ ਵੀ ਕੰਮ ਕਰ ਲੈ?
ਹਾਂਜੀ, ਇਹ ਚੀਜ਼ ਦੇ ਲਈ ਪਹਿਲੀ ਗੱਲ ਤਾਂ ਜੋ ਸਮਰੱਥਾ ਬਖਸ਼ਣ ਵਾਲੇ ਆ ਵਾਹਿਗੁਰੂ ਪਰਮਾਤਮਾ ਜੀ ਹੈ, ਉਹ ਤੁਹਾਨੂੰ ਜਿੰਨੇ ਜੋਗਾ ਬਣਾਉਣ ਤੁਸੀਂ ਓਨਾ ਹੀ ਕਰ ਸਕਦੇ ਹੋ, ਹਨਾ।
ਹੂੰ ਹੂੰ
ਮੈਨੂੰ ਮੇਰੇ ਜਿਹੜੇ ਮੋਟੀਵੇਸ਼ਨ ਲੈਕਚਰ ਮੈਂ ਕਰਦਾ ਕਾਫੀ ਥਾਵਾਂ 'ਤੇ, ਤੇ ਪਹਿਲਾਂ ਮੇਰੀ ਸੋਚ ਹੁੰਦੀ ਸੀ ਕਿ ਬੰਦਾ ਚਾਹੇ ਕੁਛ ਵੀ ਕਰ ਸਕਦਾ, ਚਾਹੇ ਤੁਸੀਂ ਪਹਾੜ ਤੋੜ ਦੋ ਜਾਂ ਕੁਛ ਵੀ, ਪਰ ਹੁਣ ਮੈਨੂੰ ਇਹ ਲੱਗਦਾ ਕਿ ਨਹੀਂ, ਵੀ ਤੁਹਾਨੂੰ ਜੋ ਗੁਰੂ ਸਾਹਿਬ ਜੋ ਸਾਨੂੰ ਗੁਰਬਾਣੀ 'ਚ ਸਿਖਾਉਂਦੇ ਆ, ਉਹ ਇਹ ਹੈਗਾ ਕਿ ਤੁਸੀਂ ਇੱਕ ਪਾਣੀ ਦੇ ਵਿੱਚ ਤੈਰਦੇ ਹੋਏ ਜੀਵ ਹੋ ਜੋ ਸਿਰਫ ਹੱਥ ਪੈਰ ਮਾਰ ਸਕਦੇ ਹੋ, ਮਿਹਨਤ ਕਰ ਸਕਦੇ ਹੋ, ਸਟਰਗਲ ਕਰ ਸਕਦੇ ਹੋ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਉਹਦਾ ਫਲ ਤੁਹਾਨੂੰ ਉਸ ਪਰਮਾਤਮਾ ਵਾਹਿਗੁਰੂ ਨੇ ਕਿਸ ਰੂਪ 'ਚ ਤੇ ਕਦੋਂ ਦੇਣਾ, ਇਹ ਉਹਨਾਂ ਨੂੰ ਪਤਾ ਹੈਗਾ।
ਹਾਂ, ਬਿਲਕੁਲ।
ਤੇ ਕਈ ਬਹੁਤ ਜ਼ਿਆਦਾ ਇਸ ਚੀਜ਼ ਨੂੰ ਵੀ ਲੈ ਕੇ ਜਾਂਦੇ ਆ ਕਿ ਸਾਡੀ ਕਿਸਮਤ ਦੇ ਵਿੱਚ ਇਹ ਨਹੀਂ ਸੀ ਹੈਗਾ ਜਾਂ ਸਾਡੀਆਂ ਹੱਥਾਂ ਦੀਆਂ ਲਕੀਰਾਂ ਇੱਦਾਂ ਉੱਦਾਂ ਸਾਰੀਆਂ ਚੀਜ਼ਾਂ ਹਨ।
ਹੂੰ
ਤਾਂ ਮੈਂ ਇੱਕੋ ਹੀ ਚੀਜ਼ ਜ਼ਰੂਰ ਕਹਿੰਦਾ ਹੁੰਦਾ ਕਿ ਬਹੁਤ ਸਾਰੇ ਅਸੀਂ ਸਾਰੇ ਹੁਣ ਤਾਂ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਦੇ ਹੱਥ ਵੀ ਨਹੀਂ ਹੈਗੇ, ਪੈਰ ਵੀ ਨਹੀਂ ਹੈਗੇ, ਉਹ ਵੀ ਵੱਡੇ ਵੱਡੇ ਮੁਕਾਮ ਹਾਸਲ ਕਰੀ ਬੈਠੇ ਆ।
ਹੂੰ ਬਿਲਕੁਲ ਬਿਲਕੁਲ।
ਤਾਂ ਇੱਥੋਂ ਗੁਰਬਾਣੀ ਵੀ ਸਾਨੂੰ ਇਹੀ ਸੇਧ ਦਿੰਦੀ ਹੈ ਕਿ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।
ਬਸ ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਦੇਖੋ, ਸਾਨੂੰ ਮੰਗਣ ਦੀ ਕੋਸ਼ਿਸ਼ ਚੀਜ਼ ਦੀ ਲੋੜ ਨਹੀਂ ਹੈਗੀ, ਕਿਉਂਕਿ ਪਰਮਾਤਮਾ ਨੇ ਸਾਨੂੰ ਬਿਨਾਂ ਮੰਗੇ ਹੀ ਬੜਾ ਕੁਝ ਦਿੱਤਾ ਹੋਇਆ।
ਹੂੰ ਹੂੰ
ਸਾਡੇ 'ਚੋਂ ਕਿੰਨੇ ਲੋਕ ਆ ਜਿਨ੍ਹਾਂ ਨੇ ਸੂਰਜ ਦੀ ਮੰਗ ਕੀਤੀ ਆ?
ਹਾਂ ਹਾਂ।
ਸਾਡਾ ਕਦੋਂ ਦਾ ਜਨਮ ਹੋਇਆ, ਅਸੀਂ ਕਦੀ ਵੀ ਅਰਦਾਸ ਤਾਂ ਨਹੀਂ ਕੀਤੀ ਵੀ ਸਾਨੂੰ ਪਰਮਾਤਮਾ ਸਾਡੀ ਝੋਲੀ ਸੂਰਜ ਦੀ ਰੋਸ਼ਨੀ ਪਾਈ, ਹੈ ਨਾ, ਜਾਂ ਸਾਨੂੰ ਆਰਾਮ ਕਰਨ ਵਾਸਤੇ ਰਾਤ ਬਖਸ਼ੀ, ਹਾਂ, ਅਤੇ ਉਹ ਬਖਸ਼ ਰਿਹਾ।
ਹੂੰ ਹਾਂ, ਤੇ ਉਹ ਬਖਸ਼ ਰਿਹਾ। ਹਾਂ,
ਅਤੇ ਅਸੀਂ ਕਦੀ ਵੀ ਜਨਮ ਦੇ ਟਾਈਮ ਵੀ ਅਸੀਂ ਕਦੀ ਅਰਦਾਸ ਤਾਂ ਨਹੀਂ ਕੀਤੀ ਵੀ ਸਾਨੂੰ ਹੱਥ ਦੇਈ, ਸਾਨੂੰ ਪੈਰ ਦੇਈ, ਸਾਨੂੰ ਦੋ ਅੱਖਾਂ ਦੇਈ, ਸਾਨੂੰ ਨੱਕ ਦੇਈ, ਸਾਨੂੰ ਖਾਣ ਨੂੰ ਮੂੰਹ ਦੇਈ, ਹੈ ਨਾ।
ਬਿਲਕੁਲ। ਹਾਂ, ਬਿਲਕੁਲ।
ਪਰ ਉਹਨੇ ਫਿਰ ਵੀ ਸਾਰਾ ਕੁਝ ਦਿੱਤਾ, ਸਾਨੂੰ ਖੜ੍ਹੇ ਰਹਿਣ ਲਈ, ਟਿਕਣ ਲਈ ਧਰਤੀ ਦਿੱਤੀ।
ਹਾਂ। ਹੂੰ
ਜਦੋਂ ਸਾਨੂੰ ਇੰਨਾ ਜ਼ਿਆਦਾ ਕੁਝ ਬਿਨਾਂ ਮੰਗੇ ਮਿਲ ਚੁੱਕਿਆ, ਇਸ ਤੋਂ ਇਲਾਵਾ ਫਿਰ ਹੋਰ ਕੀ ਭਾਲਦੇ ਆ?
ਹਾਂ,
ਠੀਕ ਹੈ, ਚੰਗੇ ਰਸਤਿਆਂ 'ਤੇ ਚੱਲਣ ਲਈ ਸਾਨੂੰ ਪੈਰ ਮਿਲੇ ਆ, ਮਿਹਨਤ ਕਰਨ ਲਈ ਸਾਨੂੰ 10 ਉਂਗਲਾਂ ਸੋਹਣੇ ਹੱਥ ਪੈਰ ਪਰਮਾਤਮਾ ਨੇ ਲਾ ਦਿੱਤੇ ਆ।
ਬਿਲਕੁਲ। ਹਾਂ
ਅਤੇ ਜੇ ਫਿਰ ਵੀ ਅਸੀਂ ਕਿਸਮਤ ਹੀ ਸਾਰਾ ਕੁਝ ਥੋਪਣਾ ਹੈਗਾ ਅਤੇ ਰੱਬ 'ਤੇ ਹੀ ਥੋਪਣਾ ਕਿ ਨਹੀਂ ਵੀ ਯਾਰ ਆਹ ਨਹੀਂ ਠੀਕ ਹੋਇਆ, ਪਰਮਾਤਮਾ ਨੇ ਇਹ ਨਹੀਂ ਕੀਤਾ ਜਾਂ ਮੈਨੂੰ ਇਹ ਨਹੀਂ ਮਿਲਿਆ, ਉੱਥੇ ਫਿਰ ਮੈਂ ਇਸ ਚੀਜ਼ ਨੂੰ ਬੇਵਕੂਫੀ ਸਮਝਦਾ ਕਿ ਤੁਹਾਨੂੰ ਬਹੁਤ ਕੁਝ ਦੇ ਚੁੱਕਿਆ ਪਰਮਾਤਮਾ, ਹੁਣ ਤੁਹਾਨੂੰ ਖੁਦ ਵੀ ਹੱਥ ਹਿਲਾਉਣਾ ਚਾਹੀਦਾ।
ਹਾਂ ਹਾਂ। ਹੂੰ
ਅਤੇ ਉਸ ਮਿਹਨਤ ਤੋਂ, ਉਸ ਟਾਰਗੇਟ ਤੋਂ ਕਦੇ ਵੀ ਆਪਦਾ ਧਿਆਨ ਮੈਨੂੰ ਨਹੀਂ ਲੱਗਦਾ ਵੀ ਕਦੇ ਵੀ ਤੁਹਾਨੂੰ ਫਿਰਨ ਦੇਣਾ ਚਾਹੀਦਾ। ਪਰ ਇਹ ਚੀਜ਼ਾਂ ਹੁੰਦੀਆਂ ਉਦੋਂ ਜਦੋਂ ਤੁਸੀਂ, ਇੱਕ ਦਰਖਤ ਹੁੰਦਾ ਨਾ, ਜਦੋਂ ਆਪਦੀਆਂ ਜੜ੍ਹਾਂ ਨਾਲ ਜੁੜਿਆ ਰਹਿੰਦਾ ਤਾਂ ਹੀ ਉਹ ਹਰਿਆ ਭਰਿਆ ਰਹਿ ਸਕਦਾ।
ਜੀ। ਹਾਂ,
ਅਤੇ ਸੰਸਾਰ ਦਾ ਜਿੱਡਾ ਮਰਜ਼ੀ ਵੱਡਾ ਦਰਖਤ ਹੋਵੇ, ਸੰਸਾਰ ਦਾ ਸਭ ਤੋਂ ਵੱਡਾ ਦਰਖਤ ਵੀ ਦੇਖੋਗੇ, ਜਿਹੜਾ ਸਭ ਤੋਂ ਵੱਧ ਫੈਲਿਆ ਹੋਊਗਾ, ਜੇ ਉਹ ਵੀ ਇੱਕ ਦਿਨ ਵਾਸਤੇ, 2 ਦਿਨ ਵਾਸਤੇ ਆਪਦੀਆਂ ਜੜ੍ਹਾਂ ਤੋਂ ਅੱਡ ਹੋ ਜੇ ਤੇ ਉਹ ਸੁੱਕ ਜੂਗਾ, ਖਤਮ ਆ, ਉਹਦਾ ਕੋਈ 2 ਦਿਨਾਂ ਬਾਅਦ, 4 ਦਿਨਾਂ ਬਾਅਦ ਕੋਈ ਵਜੂਦ ਨਹੀਂ।
ਫੈਲਿਆ ਹੋਊਗਾ। ਖਤਮ ਆ। ਬਿਲਕੁਲ।
ਇਹੀ ਸੇਮ ਸਾਡੇ ਜੀਵਨ ਦੇ ਵਿੱਚ ਹੈਗਾ।
ਹੂੰ।
ਸਾਡੀਆਂ ਜੜ੍ਹਾਂ, ਸਾਡਾ ਸਿੱਖੀ ਸਰੂਪ, ਸਾਡਾ ਜੋ ਗਿਆਨ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਰਹੇ ਆ, ਉਹਨੂੰ ਅਪਣਾ ਕੇ ਆਪਦੀ ਜ਼ਿੰਦਗੀ 'ਚ ਅੱਗੇ ਵੱਧਦੇ ਆ ਤਾਂ ਹੀ ਅਸੀਂ ਹਰੇ ਭਰੇ ਰਹਿ ਸਕਦੇ ਹਾਂ, ਨਹੀਂ ਤਾਂ ਸਾਡੇ ਜੀਵਨ ਦੇ ਵਿੱਚ ਕੋਈ
ਜੀ। ਹੂੰ। ਹੋਂਦ ਨਹੀਂ ਹੈ।
ਅਸਤਿਤਵ ਨਹੀਂ ਹੈਗਾ ਉਸ ਚੀਜ਼ ਦਾ ਕਿ ਆਹ।
ਹਾਂ। ਯਕੀਨ ਕਿੰਨਾ ਕੁ ਰੱਖਦੇ ਹੋ ਮਹਾਰਾਜ?
ਯਕੀਨ ਮੇਰਾ, ਮੈਨੂੰ ਲੱਗਦਾ ਕਿ ਮੇਰਾ ਸਭ ਤੋਂ ਵੱਧ ਯਕੀਨ ਹੀ ਮਹਾਰਾਜ 'ਤੇ ਆ, ਕਿਉਂਕਿ ਮੈਨੂੰ ਹਮੇਸ਼ਾ ਤੋਂ ਹੁੰਦਾ ਸੀਗਾ ਵੀ ਮੇਰੀ ਜੇ ਮੈਂ ਸਾਰੇ ਕੰਮ ਕਰ ਲੈਂਦਾ, ਮੈਂ ਖਾਣਾ ਬਣਾ ਲੈਂਦਾ, ਪੈਰਾਂ ਨਾਲ ਰੋਟੀ ਬਣਾ ਲੈਂਦਾ, ਕੱਪੜੇ ਧੋਣੇ, ਪ੍ਰੈਸ ਕਰਨੇ, ਜਿੰਨੇ ਵੀ ਤੁਸੀਂ ਆਲ ਓਵਰ ਰੂਟੀਨ ਦੇ ਜਿੰਨੇ ਵੀ ਕੰਮ ਸਾਰੇ ਕਰ ਲੈਂਦਾ।
ਹਾਂ। ਹੂੰ।
ਪਰ ਮੈਨੂੰ ਹਮੇਸ਼ਾ ਤੋਂ ਸੀਗਾ ਕਿ ਮੇਰੀ ਦਸਤਾਰ ਮੇਰੇ ਸਿਸਟਰ, ਮੇਰੀ ਭੈਣ ਸਜਾਉਂਦੀਆਂ ਸੀਗੀਆਂ।
ਹੂੰ।
ਮੇਰੀਆਂ ਤਿੰਨ ਭੈਣਾਂ, ਤਿੰਨੋਂ ਦੀ ਮੈਰਿਜ ਹੋ ਚੁੱਕੀ ਆ।
ਜੀ।
ਅਤੇ ਮੈਨੂੰ ਹਮੇਸ਼ਾ ਤੋਂ ਹੁੰਦਾ ਸੀ ਵੀ ਅੱਗੇ ਜਾ ਕੇ ਮੇਰੀ ਦਸਤਾਰ, ਮੇਰੇ ਕੇਸਾਂ ਦੀ ਸਾਂਭ ਸੰਭਾਲ ਕੌਣ ਕਰੂਗਾ।
ਕੌਣ ਸਜਾਊ?
ਪਰ ਜਦੋਂ ਉਹ ਕਹਿੰਦੇ ਆ ਨਾ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ, ਉਹ ਜਾਣੀ ਜਾਣ ਸਤਿਗੁਰ ਆ, ਉਹ ਹਮੇਸ਼ਾ ਤੁਹਾਡੇ ਨਾਲ ਆ।
ਹਾਂ। ਹਾਂ ਹਾਂ।
ਚੰਗੇ ਮਾੜੇ ਕੰਮਾਂ 'ਚ, ਮਾੜੇ ਕੰਮਾਂ 'ਚ ਜਿੱਥੇ ਵੀ ਤੁਸੀਂ ਆਓਗੇ, ਉਹ ਹਮੇਸ਼ਾ ਤੁਹਾਨੂੰ ਆਪ ਹੀ ਬਚਾ ਲੈਂਦਾ ਅਤੇ ਆਪ ਹੀ ਉਹਨੇ ਤੁਹਾਨੂੰ ਕੱਢ ਲੈਣਾ ਉਸ ਦੁਵਿਧਾ ਦੇ ਵਿੱਚੋਂ।
ਹਾਂ, ਤੁਹਾਡੇ ਨਾਲ। ਹੂੰ।
ਅਤੇ ਮੇਰਾ ਸਿੱਖੀ ਸਰੂਪ ਫਿਰ ਸਾਂਭਿਆ ਮੇਰੀ ਸਰਦਾਰਨੀ ਸੁਖਪ੍ਰੀਤ ਕੌਰ ਨੇ, ਅਤੇ 4 ਸਾਲ ਹੋ ਗਏ ਸਾਡੀ ਮੈਰਿਜ ਨੂੰ, ਅਤੇ ਬੇਟਾ ਸਾਡਾ ਇੱਕ ਹਰਸਾਹਿਬ ਸਿੰਘ, ਅਤੇ ਬੜਾ ਸੋਹਣਾ ਜਿਹਾ ਗੁਰੂ ਸਾਹਿਬ ਨੇ ਪਰਿਵਾਰ ਸਾਡਾ ਹੈਗਾ।
ਹਾਂ, ਬਿਲਕੁਲ। ਹੂੰ। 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 ਹਾਂ।
ਅਤੇ ਮਤਲਬ ਉਹੀ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਨਹੀਂ ਫਿਕਰਾਂ, ਟੈਨਸ਼ਨਾਂ, ਇਹ ਚੀਜ਼ਾਂ ਕਰਨ ਦੀ ਲੋੜ ਨਹੀਂ ਹੈਗੀ। ਤੁਹਾਨੂੰ ਸਿਰਫ ਲੋੜ ਹੈਗੀ ਆ ਗੁਰੂ ਗਿਆਨ ਦੇ ਨਾਲ ਜੁੜਨ ਦੀ, ਉਸ ਗਿਆਨ ਨੂੰ ਸਮਝਣ ਦੀ।
ਹੂੰ।
ਅਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸਿਰਫ ਪੜ੍ਹਨ ਤੱਕ ਸੀਮਿਤ ਨਾ ਰੱਖੋ, ਉਹਨੂੰ ਆਪਦੀ ਲਾਈਫ ਦੇ ਵਿੱਚ ਲੈ ਕੇ ਆਓ, ਕਿਉਂਕਿ ਸਾਡੇ ਗੁਰੂਆਂ ਦੇ ਕੋਲ ਸ਼ਕਤੀਆਂ ਹੁੰਦੇ ਹੋਏ ਵੀ ਉਹਨਾਂ ਨੇ ਸਾਰੀਆਂ ਚੀਜ਼ਾਂ ਪ੍ਰੈਕਟੀਕਲ ਕਰਕੇ ਦਿਖਾਈਆਂ।
ਬਿਲਕੁਲ।
ਨਹੀਂ ਤਾਂ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੋਈ ਲੋੜ ਨਹੀਂ ਸੀ ਹੈਗੀ ਅਨੰਦਪੁਰ ਛੱਡਣ ਦੀ, ਹੈ ਨਾ।
ਹੂੰ।
ਉਹਨਾਂ ਨੇ ਦਿਖਾਇਆ ਕਿ ਤੁਹਾਨੂੰ ਆਪਦੀ ਚਹੇਤੀ ਤੋਂ ਚਹੇਤੀ ਚੀਜ਼ ਵੀ ਛੱਡਣੀ ਪੈ ਸਕਦੀ ਹੈ। ਸਾਡਾ ਕਿਸੇ ਵੀ ਚੀਜ਼ ਨਾਲ ਮੋਹ ਮਾਇਆ ਦਾ ਲੇਪ ਕਿਸੇ ਚੀਜ਼ ਨਾਲ ਨਹੀਂ ਜ਼ਿਆਦਾ ਚੜ੍ਹਿਆ ਹੋਇਆ ਹੋਣਾ ਚਾਹੀਦਾ।
ਹਾਂ। ਹੂੰ।
ਅਤੇ ਮਾਛੀਵਾੜੇ ਦੇ ਜੰਗਲਾਂ 'ਚ ਰਹਿ ਕੇ ਵੀ ਉਹਨਾਂ ਨੇ ਉਸ ਪਰਮਾਤਮਾ ਦਾ ਸ਼ੁਕਰ ਕੀਤਾ, ਹੈ ਨਾ, ਅਤੇ ਮਿੱਤਰ ਪਿਆਰੇ ਨੂੰ ਇੰਨਾ ਸੋਹਣਾ ਸ਼ਬਦ ਰਚ ਕੇ ਸਾਨੂੰ ਐਡਾ ਸੋਹਣਾ ਗਿਆਨ ਦਿੱਤਾ।
ਬਿਲਕੁਲ। ਹਾਲ ਮੁਰੀਦਾਂ। ਹੂੰ।
ਨਹੀਂ ਤਾਂ ਉਹ ਤਾਂ ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਮਹਾਰਾਜੇ ਆ, ਉਹਨਾਂ ਨੂੰ ਤਾਂ ਇਹ ਸਾਰੇ ਕਸ਼ਟ ਸਹਿਣ ਦੀ ਲੋੜ ਹੀ ਨਹੀਂ ਸੀ। ਪਰ ਗੱਲ ਕੀ ਹੈਗੀ ਸੀ ਕਿ ਜਦੋਂ ਇੱਕ ਮਾਂ ਪਿਓ ਹਾਰਡ ਵਰਕ ਕਰਦਾ ਜਾਂ ਕਿਸੇ ਚੀਜ਼ 'ਚੋਂ ਗੁਜ਼ਰਦਾ ਤਾਂ ਬੱਚਿਆਂ ਨੂੰ ਸਿੱਖਿਆ ਜ਼ਿਆਦਾ ਮਿਲਦੀ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਤਾਂ ਜਿਹੜਾ ਸਿੱਖੀ ਦੇ ਵਿੱਚ ਜੋ ਗਿਆਨ ਹੈਗਾ ਉਹ ਸਿਰਫ ਲਿਖਤੀ ਰੂਪ ਦੇ ਵਿੱਚ ਨਹੀਂ ਹੈਗਾ, ਉਹ ਪ੍ਰੈਕਟੀਕਲੀ ਆ।
ਹੂੰ। ਬਿਲਕੁਲ।
ਹਰ ਚੀਜ਼ ਨੂੰ, ਚਾਹੇ ਉਹ ਗ੍ਰਸਤ ਜੀਵਨ ਆ, ਚਾਹੇ ਉਹ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਜਿੰਨੇ ਵੀ ਗੁਰੂਆਂ ਤੱਕ ਕਿਰਤ ਧਰਮ ਦੀ ਕਰਨੀ, ਹੈ ਨਾ, ਅਤੇ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਸਾਨੂੰ ਪ੍ਰੈਕਟੀਕਲੀ ਕਰਕੇ ਦਿਖਾਈਆਂ ਨੇ।
ਹੂੰ।
ਅਤੇ ਜੇ ਫੇਰ ਵੀ ਅਸੀਂ ਉਸ ਚੀਜ਼ ਨੂੰ ਅਪਣਾ ਨਹੀਂ ਰਹੇ। ਸਾਨੂੰ ਲੱਗਦਾ ਕਿ ਜੇ ਸਾਨੂੰ ਕੰਮ ਨਹੀਂ ਮਿਲਿਆ, ਸਾਡੀ ਕਿਸਮਤ ਸਭ ਤੋਂ ਮਾੜੀ ਆ।
ਹਾਂ
ਜੇ ਸਾਨੂੰ ਕਿਸੇ ਵਧੀਆ ਕਾਲਜ 'ਚ ਐਡਮਿਸ਼ਨ ਨਹੀਂ ਮਿਲਿਆ, ਸਾਡੀ ਕਿਸਮਤ ਸਭ ਤੋਂ ਮਾੜੀ ਆ।
ਹਾਂ,
ਜੇ ਸਾਡੇ ਬਾਹਰ ਦੇ ਵੀਜ਼ੇ ਨਹੀਂ ਲੱਗ ਰਹੇ, ਰਿਫਿਊਜ਼ਲ ਆ।
ਮੁਕੱਦਰਾਂ ਤੇ ਵੱਧ ਦੋਸ਼ ਦਿੰਦੇ ਨੇ,
ਹਾਂਜੀ ਹਾਂ, ਤਾਂ ਅਸੀਂ ਬੜੀ ਛੇਤੀ ਆਪਦੇ ਗੁਰੂ ਤੋਂ ਮੂੰਹ ਮੋੜ ਕੇ ਨਾ ਸਾਧੂਆਂ ਪਖੰਡੀਆਂ ਵੱਲ, ਸ਼ਿਕਵੇ ਕਰਨ ਵੱਲ ਚੱਲ ਜਾਂਦੇ ਆ।
ਸ਼ਿਕਵਾ ਕਰਦੇ ਆ। ਹੂੰ
ਅਸੀਂ ਸ਼ੁਕਰਾਨਾ ਨਹੀਂ ਕਰਦੇ, ਕਿਉਂਕਿ ਪਤਾ ਕੀ ਹੈ, ਅਣਹੋਣੀ ਕੁਛ ਵੀ ਨਹੀਂ ਹੁੰਦੀ, ਹੁੰਦਾ ਉਹੀ ਹੈ ਜੋ ਉਸ ਪਰਮਾਤਮਾ ਨੂੰ ਚੰਗਾ ਲੱਗਦਾ।
ਹੂੰ ਬਿਲਕੁਲ।
ਮੇਰੀ ਲਾਈਫ 'ਚ ਬੜੇ ਉਤਾਰ ਚੜ੍ਹਾਅ ਆਏ ਆ, ਬੜੇ ਐਕਸੀਡੈਂਟ ਵੀ ਹੋਏ ਆ। ਹੁਣ ਆਰਚਰੀ ਸਟਾਰਟ ਕੀਤੀ ਹੈ, ਇਹਦੇ ਵਿੱਚ ਵੀ ਕਾਫੀ ਹਰਡਲਸ ਆ ਵੀ ਰਹੇ ਆ ਅਤੇ ਮੈਨੂੰ ਪਤਾ ਅੱਗੇ ਆਉਣਗੇ ਵੀ ਅਤੇ ਕੁਝ ਆ ਕੇ ਲੰਘ ਵੀ ਚੁੱਕੇ ਆ।
ਹੂੰ। ਕਦੇ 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 ਮਨ ਉਦਾਸ ਹੋਇਆ ਜੋਗਿੰਦਰ ਬਾਈ?
ਸੋ
ਕਦੇ ਵੀ ਉਦਾਸ ਹੋਇਆ ਹੋਵੇ ਜਾਂ ਸ਼ਿਕਵਾ ਕਦੇ ਕੀਤਾ ਹੋਵੇ?
ਹਾਂ ਬਾਈ, ਦੇਖੋ ਮੈਂ ਤੁਹਾਨੂੰ ਦੱਸਦਾ ਵੀ ਮੈਂ ਇੱਕ ਮਨੁੱਖੀ ਜੀਵਨ ਬੰਦਾ ਹੈਗਾ ਇੱਕ, ਹੈ ਨਾ, ਇਨਸਾਨ ਆ, ਅਤੇ ਉਹ ਚੀਜ਼ ਜਦੋਂ ਤੁਹਾਨੂੰ ਕਦੇ ਨਾ ਕਿਤੇ ਕਿਤੇ ਨਾ ਕਿਤੇ ਹੁੰਦੀ ਹੈ ਵੀ ਯਾਰ ਜੇ ਅੱਜ ਮੇਰੇ ਹੱਥ ਹੁੰਦੇ, ਹੈ ਨਾ, ਤਾਂ ਮੈਂ ਇਹ ਚੀਜ਼ ਨੂੰ ਜਿਨ੍ਹਾਂ ਦੇ ਹੱਥ ਹੈਗੇ ਆ ਉਹਨਾਂ ਤੋਂ ਕਿਤੇ ਜ਼ਿਆਦਾ ਵਧੀਆ ਕਰਕੇ ਦਿਖਾਉਂਦਾ।
ਹੂੰ, ਬਿਲਕੁਲ। ਹਾਂ। ਹੂੰ
ਪਰ ਇਹਦੇ ਓਪੋਜ਼ਿਟ ਬਹੁਤ ਸਾਰੇ ਲੋਕ ਮੈਨੂੰ ਉਦੋਂ ਜ਼ਿਆਦਾ, ਮੈਨੂੰ ਮੇਰੇ ਹੱਥ ਹੋਣ ਨਾਲੋਂ ਜ਼ਿਆਦਾ ਦੁੱਖ ਮੈਨੂੰ ਉਦੋਂ ਹੁੰਦਾ ਜਦੋਂ ਲੋਕ ਇਹ ਚੀਜ਼ ਕਹਿ ਦਿੰਦੇ ਆ ਕਿ ਜਿੱਥੇ ਵੀ ਤੂੰ ਅੱਜ ਹੈਗਾ ਸ਼ਾਇਦ ਉਹ ਤਾਂ ਕਰਕੇ ਵੀ ਤੇਰੇ ਹੱਥ ਨਹੀਂ ਹੈਗੇ, ਹੈ ਨਾ।
ਹੂੰ।
ਜਾਂ ਜਿਵੇਂ ਇੱਕ ਛੋਟੀ ਜਿਹੀ ਗੱਲ ਲਾ ਲਓ ਕਿ ਮੇਰਾ ਜਿਵੇਂ ਬੱਸ ਪਾਸ ਆ, ਹੈ ਨਾ, ਅਤੇ ਉਹ ਕਹਿ ਦਿੰਦੇ ਕਿ ਯਾਰ ਵੀ ਲੈ ਇਹਨੂੰ ਫਾਇਦਾ, ਹੈ ਨਾ, ਵੀ ਇਹਦਾ 100% ਹੈਂਡੀਕੈਪਟ ਦਾ ਬੱਸ ਪਾਸ ਬਣਿਆ ਹੋਇਆ, ਵੀ ਇਹਨੂੰ ਟਿਕਟ ਨਹੀਂ ਦੇਣੀ ਪੈਂਦੀ, ਹੈ ਨਾ। ਸੋ ਅਸੀਂ ਇੱਥੇ ਕੁ ਫਸੇ ਹੋਏ ਹਾਂ, ਸਾਡਾ ਜਿਹੜਾ ਸੋਚ ਦਾ ਦਾਇਰਾ ਹਾਂ, ਤਾਂ ਉੱਥੇ ਜਾ ਕੇ ਤੁਹਾਨੂੰ ਕਿਤੇ ਨਾ ਕਿਤੇ ਫੀਲ ਹੁੰਦਾ, ਮਤਲਬ ਦੁੱਖ ਵਾਲੀ ਕੋਈ ਗੱਲ ਨਹੀਂ ਹੈਗੀ।
ਮਾਨਸਿਕਤਾ ਬਾਹਲੀ ਛੋਟੀ ਆ
ਮੈਂ ਬਹੁਤ ਸਾਰੇ ਡਿਫਰੈਂਟ ਏਬਲਡ ਭੈਣ ਭਰਾਵਾਂ ਨੂੰ ਮਿਲਦਾ, ਉਹ ਇਸੇ ਗੱਲ ਕਰਕੇ ਬਾਹਰ ਨਹੀਂ ਨਿਕਲਦੇ।
ਜੀ।
ਉਹ ਕਹਿੰਦੇ ਸਾਨੂੰ ਲੋਕਾਂ ਦਾ ਬੜਾ ਕੁਛ ਸੁਣਨਾ ਪੈਂਦਾ, ਵੀ ਲੋਕ ਸਾਨੂੰ ਜੱਜ ਕਰਦੇ ਆ, ਹੈ ਨਾ।
ਹੂੰ,
ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਵੀ ਤੁਹਾਡੀ ਜਿਹੜੀ ਜੱਜਮੈਂਟ ਕਰਨੀ ਉਹ ਪਰਮਾਤਮਾ ਨੇ ਕਰਨੀ ਆ, ਗੁਰੂ ਸਾਹਿਬ ਨੇ ਕਰਨੀ ਆ, ਹੋਰ ਕੋਈ ਤੁਹਾਨੂੰ ਜੱਜ ਕਰ ਹੀ ਨਹੀਂ ਸਕਦਾ, ਹੈ ਨਾ।
ਬਿਲਕੁਲ। ਹੂੰ
ਦੂਸਰੇ ਬੰਦੇ ਦਾ ਜੱਜ ਤੁਹਾਨੂੰ ਕੱਪੜਿਆਂ ਤੋਂ, ਤੁਹਾਡੇ ਪਹਿਰਾਵੇ ਤੋਂ, ਤੁਹਾਡੇ ਤੌਰ ਤਰੀਕੇ ਤੋਂ ਜੱਜ ਕਰਨਾ, ਪਰ ਹਕੀਕਤ ਦੇ ਵਿੱਚ ਤਾਂ ਤੁਹਾਡਾ ਰਿਜ਼ਲਟ ਆ, ਤੁਹਾਡਾ ਜਿਹੜਾ ਜੱਜ ਆ ਉਹ ਤਾਂ ਪਰਮਾਤਮਾ ਹੈ ਨਾ।
ਹੂੰ।
ਜਦੋਂ ਤੁਹਾਨੂੰ ਉਹਨੇ ਜਿਵੇਂ ਦਾ ਤੁਹਾਨੂੰ ਉਸ ਸੰਸਾਰ 'ਤੇ ਬਣਾ ਕੇ ਭੇਜਤਾ, ਜੇ ਤੁਸੀਂ ਆਪਣੇ ਆਪ ਨੂੰ ਹਜੇ ਤੱਕ ਐਕਸੈਪਟ ਹੀ ਨਹੀਂ ਕੀਤਾ, ਫਿਰ ਤੁਸੀਂ ਅੱਗੇ ਵਧਣ ਦਾ ਕੋਈ ਮਤਲਬ ਕੋਈ ਰਾਹ ਰਹਿ ਨਹੀਂ ਜਾਂਦਾ।
ਹਾਂ, ਬਿਲਕੁਲ। ਸ਼ੁਕਰਾਨਾ ਹਰ ਵੇਲੇ ਹੀ ਕਰਨਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਜੀ ਬੜੀ ਵਾਰ ਇੱਦਾਂ ਕੁਛ ਹੋ ਜਾਂਦਾ ਕਿ ਹਾਂ ਵੀ ਜਿੱਥੇ ਜਾ ਕੇ ਤੁਹਾਨੂੰ ਲੱਗਦਾ ਵੀ ਹੁਣ ਲਾਈਫ ਖਤਮ ਹੋ ਗਈ ਆ, ਜਾਂ ਇੰਨਾ ਕੁਛ ਕਰਨ ਦੇ ਬਾਅਦ ਵੀ ਤੁਸੀਂ ਫੇਰ ਦੁਬਾਰਾ ਇੱਕ ਜ਼ੀਰੋ ਲੈਵਲ ਤੋਂ ਤੁਹਾਨੂੰ ਕੋਈ ਚੀਜ਼ ਸ਼ੁਰੂ ਕਰਨੀ ਪੈਂਦੀ ਆ, ਅਤੇ ਤੁਹਾਨੂੰ ਲੱਗਦਾ ਕਿ ਯਾਰ ਇਹ ਪਤਾ ਨਹੀਂ ਹੋਊਗਾ ਨਹੀਂ ਹੋਊਗਾ, ਪਰ ਫਿਰ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਆਪਾਂ ਪਾਠ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਗੁਰੂ ਦੇ ਲੜ ਲੱਗੇ ਹੋਏ ਹਾਂ, ਉਹਨੇ ਜੇ ਇੱਥੇ ਲਿਆ ਕੇ ਖੜ੍ਹਾ ਕੀਤਾ ਤਾਂ ਕਿਸੇ ਗੱਲ ਕਰਕੇ ਕੀਤਾ ਹੋਊਗਾ, ਹੈ ਨਾ।
ਹੂੰ ਹੂੰ। ਗੱਲ ਕਰੀਏ, ਹਾਂ ਬਿਲਕੁਲ।
ਤਾਂ ਉਹ ਚੀਜ਼ਾਂ ਫਿਰ ਤੁਹਾਨੂੰ ਗੁਰਬਾਣੀ ਤੋਂ ਹੀ, ਤੁਹਾਨੂੰ ਇਤਿਹਾਸ ਤੋਂ, ਹੈ ਨਾ, ਅਸੀਂ ਛੋਟੀ ਛੋਟੀ ਚੀਜ਼ਾਂ ਤੋਂ ਦੁਖੀ ਹੋ ਜਾਂਦੇ ਹਾਂ। ਅਸੀਂ ਕਦੇ ਨਹੀਂ ਸੋਚਦੇ ਵੀ ਮਾਵਾਂ ਨੇ ਆਪਦੇ ਬੱਚਿਆਂ ਦੇ ਟੋਟਿਆਂ ਦੇ ਹਾਰ ਆਪਦੇ ਗਲਾਂ 'ਚ ਪਵਾ ਲਏ ਸੀਗੇ, ਹਨਾ।
ਬਿਲਕੁਲ ਬਿਲਕੁਲ।
ਤਾਂ ਉਹਨਾਂ ਸਾਹਮਣੇ ਤਾਂ ਸਾਡੀਆਂ ਮੁਸ਼ਕਲਾਂ, ਸਾਡੀਆਂ ਪ੍ਰੋਬਲਮਾਂ ਬਹੁਤ ਜ਼ਿਆਦੀਆਂ ਛੋਟੀਆਂ ਹੈਗੀਆਂ, ਪਰ ਗੱਲ ਹੈਗੀ ਸਿਰਫ ਸੋਚਣ ਦੀ, ਹਨਾ, ਕਿ ਉਹਨਾਂ ਨੇ ਸਾਰਾ ਕੁਝ ਕੀਤਾ ਤੇ ਸਾਡੇ ਲਈ ਕੀਤਾ।
ਬਹੁਤ ਛੋਟੀਆਂ, ਬਿਲਕੁਲ। ਹਾਂ, ਮਹਿਸੂਸ ਕਰਨ ਦੀ ਗੱਲ।
ਹਾਂ, ਤਾਂ ਸਾਡੀਆਂ ਮੁਸ਼ਕਲਾਂ, ਪ੍ਰੋਬਲਮਾਂ ਬਹੁਤ ਛੋਟੀਆਂ ਹੈਗੀਆਂ ਤੇ ਇਤਿਹਾਸ ਨਾਲ, ਗੁਰਬਾਣੀ ਨਾਲ, ਨਾਮ ਸਿਮਰਨ ਨਾਲ ਜੁੜਨ ਦੀ ਲੋੜ ਹੈਗੀ ਆ। ਤੇ ਵਧੀਆ।
ਜੋਗਿੰਦਰ ਬਾਈ, ਮੈਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਕਕਾਰ ਬਖਸ਼ੇ ਨੇ। ਬਹੁਤ ਸਾਰੇ ਮੇਰੇ ਵਰਗੇ ਨਾ ਸ਼ੁਕਰੇ ਜਾਂ ਘੱਟ ਬੁੱਧੀ ਵਾਲੇ ਹੋਣਗੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਜੇ ਕੜਾ ਲਾਹ ਕੇ ਵੀ ਰੱਖ ਦਈਏ ਤਾਂ ਕੋਈ ਮਸਲਾ ਨਹੀਂ ਗਾ, ਇੱਕ ਅੱਧਾ ਜਾਂ ਅੱਧਾ, ਜੇ ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਪੈਣ ਵੇਲੇ ਹੀ ਇਹ ਚੀਜ਼ ਲਾਹ ਕੇ ਰੱਖ ਦਿੰਦੇ ਨੇ। ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਬਾਈ ਹੁਣਾਂ ਦੇ ਦੇਖੋ ਵੀ ਤੁਸੀਂ ਕੜਾ ਵੀ ਜੇ ਪਾਇਆ ਤੇ ਇਹ ਗੁਰੂ ਸਾਹਿਬ ਦੀ ਕਿੱਡੀ ਮਿਹਰ ਆ ਵੀ ਚਾਹੇ ਗੁੱਟ ਨਹੀਂ ਗਾ ਉਸ ਕੜੇ ਨੂੰ ਰੋਕਣ ਵਾਸਤੇ, ਪਰ ਬਾਈ ਹੁਣਾਂ ਨੇ ਕਕਾਰ ਨੂੰ ਉਸੇ ਤਰ੍ਹਾਂ ਹੀ ਪਾਇਆ ਹੋਇਆ।
ਹਾਂ, ਮੈਂ ਇੱਕ ਹਾਂ, ਤੇ ਇਹ ਚੀਜ਼ ਵੀ ਮੈਂ ਜ਼ਰੂਰ ਦੱਸਣਾ ਚਾਹੂੰਗਾ, ਕਿਉਂਕਿ ਮੈਂ ਵਿੱਚ ਇਹ ਸਟੀਲ ਦਾ ਕੜਾ ਪਾਉਣ ਲੱਗ ਗਿਆ ਸੀਗਾ ਵੀ ਸਰਬ ਲੋਹ ਦੇ ਕੜੇ ਕਰਕੇ ਨਾ ਮੇਰੇ ਕਾਫੀ ਦਿੱਕਤ ਹੋਣ ਲੱਗ ਗਈ ਸੀ।
ਜੀ ਜੀ।
ਤੇ ਗੁਰੂ ਸਾਹਿਬ ਦੀ ਮਿਹਰ ਆ, ਜਦੋਂ ਤੋਂ ਸੋਚਿਆ ਕਿ ਨਹੀਂ ਵੀ ਤੁਸੀਂ ਆਪ ਹੀ ਕਿਰਪਾ ਕਰੋ ਵੀ ਆਪਾਂ ਸਰਬ ਲੋਹ ਦਾ ਹੀ ਕੜਾ ਪਾ ਕੇ ਰੱਖਣਾ, ਤੇ ਤੁਸੀਂ ਦੇਖੋਗੇ ਵੀ ਕਿਤੇ ਵੀ ਕੋਈ ਨਿਸ਼ਾਨ ਜਾਂ ਕਿਤੇ ਕੁਛ ਨਹੀਂ ਹੈਗਾ।
ਹਾਂ, ਕੋਈ ਦਿੱਕਤ ਨਹੀਂ।
ਤੇ ਜਿਵੇਂ ਤੁਸੀਂ ਕਿਹਾ ਵੀ ਬਿਨਾਂ ਗੁੱਟ ਤੋਂ ਖੜਿਆ ਹੋਇਆ ਕੜਾ, ਮੈਨੂੰ ਨਹੀਂ ਲੱਗਦਾ ਇਹ ਕਦੀ ਵੀ ਆਪਣੇ ਆਪ ਕਦੇ ਗਰਾਊਂਡ 'ਚ ਵਰਕਆਊਟ ਕਰਦੇ ਵੀ ਕਦੇ ਡਿੱਗਿਆ ਨਹੀਂ ਹੈਗਾ, ਚਾਹੇ ਅਸੀਂ ਰਨਿੰਗ ਕਰ ਰਹੇ ਹਾਂ, ਚਾਹੇ ਕੁਛ ਵੀ, ਮੈਂ ਸਾਈਕਲਿੰਗ ਕਰਦਾ ਜਾਂ ਕੁਛ ਵੀ ਕਰਦਾ, ਹੈ ਨਾ, ਤਾਂ ਕਦੇ ਵੀ ਇੱਦਾਂ ਨਹੀਂ ਹੋਇਆ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ,
ਤੇ ਮਤਲਬ ਇਹੀ ਅਸੀਂ ਕਹਿੰਦੇ ਹਾਂ ਨਾ ਚਮਤਕਾਰ, ਚਮਤਕਾਰ ਤਾਂ ਚਮਤਕਾਰ ਸਾਡੇ ਸਾਰਿਆਂ ਨਾਲ ਹੁੰਦੇ ਆ।
ਬਿਲਕੁਲ। ਹੁੰਦੇ ਨੇ, ਬਿਲਕੁਲ।
ਜਦੋਂ ਤੁਸੀਂ ਚੰਗੇ ਭਲੇ ਹੈਗੇ ਹੋ, ਤੁਸੀਂ ਰੋਡ 'ਤੇ ਤੁਰੇ ਜਾਂਦੇ ਹੋ, ਠੀਕ ਹੈ, ਕੋਈ ਹਨੇਰੀ ਆਈ, ਕੋਈ ਬਹੁਤ ਵੱਡਾ ਬੋਰਡ ਤੁਹਾਡੇ ਲੰਘਣ ਤੋਂ ਬਾਅਦ ਡਿੱਗ ਗਿਆ ਜਾਂ ਪਹਿਲਾਂ ਡਿੱਗ ਗਿਆ, ਉਹਨੂੰ ਤੁਸੀਂ ਕੀ ਸਮਝਦੇ ਹੋ?
ਬਾਅਦ ਡਿੱਗਿਆ, ਹਾਂ, ਪਹਿਲਾਂ ਡਿੱਗ, ਬਿਲਕੁਲ।
ਉੱਥੇ ਤੁਸੀਂ ਬਚੇ ਹੋ, ਤੁਹਾਡਾ ਜੀਵਨ ਬਚਿਆ।
ਉਹ ਹੱਥ ਦੇ ਕੇ ਰੱਖਦਾ ਉਹਨੂੰ। ਹੂੰ,
ਕਈ ਵਾਰ ਅਸੀਂ ਹਮੇਸ਼ਾ ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਇੰਸੀਡੈਂਟ ਹੋਏ ਹੁੰਦੇ ਆ ਜਿੱਥੇ ਸਾਨੂੰ ਪਤਾ ਹੁੰਦਾ ਯਾਰ ਮੈਂ ਤਾਂ ਮਰਦਾ ਮਰਦਾ ਬਚਿਆ।
ਬਿਲਕੁਲ ਸਹੀ ਗੱਲ ਹੈ।
ਤੇ ਯਾਰ ਤੁਸੀਂ ਮਰਦੇ ਮਰਦੇ ਬਚੇ, ਇਦੋਂ ਵੱਡਾ ਚਮਤਕਾਰ ਤੁਹਾਡੇ ਨਾਲ ਹੋਰ ਕੀ ਹੋ ਸਕਦਾ, ਠੀਕ ਹੈ।
ਹੋਰ ਕੀ ਹੋ ਸਕਦਾ, ਬਿਲਕੁਲ।
ਤੇ ਅਸੀਂ ਫਿਰ ਵੀ ਸ਼ੁਕਰਾਨਾ ਨਹੀਂ ਕਰਦੇ, ਤੇ ਉਸ ਤੋਂ ਬਾਅਦ ਸਾਨੂੰ 2 ਦਿਨਾਂ ਬਾਅਦ ਫਿਰ ਹੁੰਦਾ ਕਿ ਯਾਰ ਪਰਮਾਤਮਾ ਨੇ ਤਾਂ ਫਿਰ ਨਹੀਂ ਦਿੱਤਾ ਹੈਗਾ ਯਾਰ, ਵੀ ਤੈਨੂੰ ਯਾਰ ਐਡਾ ਸੋਹਣਾ ਜੀਵਨ ਮਿਲ ਗਿਆ, ਉਸ ਤੋਂ ਬਗੈਰ ਤੈਨੂੰ ਕੀ ਚਾਹੀਦਾ ਹੈਗਾ, ਹਨਾ, ਤੂੰ ਉੱਦਣ ਹੀ ਮਰ ਜਾਣਾ ਸੀਗਾ।
ਹਾਂ, ਬਿਲਕੁਲ ਸਹੀ ਗੱਲ ਹੈ। ਹਾਂ ਹਾਂ, ਸ਼ੁਕਰਾਨੇ, ਬਿਲਕੁਲ ਜੀ।
ਠੀਕ ਹੈ, ਸੋ ਲੋੜ ਹੈਗੀ ਆ ਸਮਝਣ ਦੀ, ਸ਼ੁਕਰਾਨੇ ਦੀ ਤੇ ਉਹਨੂੰ ਸਮਝਣ ਦੀ।
ਹਾਂ, ਬਹੁਤ ਸ਼ੁਕਰੀਆ ਜਗਵੰਤ ਬਾਈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ। ਪਰਮਾਤਮਾ ਜਿੰਨੇ ਵੀ ਸਾਡੇ ਦਰਸ਼ਕ ਆ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਹਮੇਸ਼ਾ ਤੰਦਰੁਸਤ ਚੜ੍ਹਦੀ ਕਲਾ 'ਚ ਰਹੋ। ਤੇ ਦੇਖੋ ਉਤਾਰ ਚੜ੍ਹਾਅ ਤੁਹਾਡੀ ਜ਼ਿੰਦਗੀ 'ਚ ਆਉਂਦੇ ਰਹਿਣ, ਮੈਂ ਇਹ ਨਹੀਂ ਕਹੂੰਗਾ ਵੀ ਨਾ ਆਉਣ, ਪਰ ਹਾਂ ਪਰਮਾਤਮਾ ਉਹਨਾਂ ਨੂੰ ਝੱਲਣ ਦੀ ਤੁਹਾਨੂੰ ਤਾਕਤ ਜ਼ਰੂਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।